ਤਾਂ ਪੰਜਾਬ 'ਚ ਲਗਾਤਾਰ ਲੁੱਟਾਂ ਖੋਹਾਂ ਵੀ ਵੱਧਦੀਆਂ ਜਾ ਰਹੀਆਂ ਨੇ ਤੇ ਲਗਾਤਾਰ ਸੀਸੀਟੀਵੀਆਂ ਦੇ ਵਿੱਚ ਵੀਡੀਓ ਸਾਹਮਣੇ ਆ ਰਹੀਆਂ ਨੇ। ਸੋਸ਼ਲ ਮੀਡੀਆ ਤੇ ਵੀਡੀਓਜ਼ ਵੇਖ ਕੇ ਲੋਕਾਂ ਦੇ ਦਿਲਾਂ 'ਚ ਦਹਿਸ਼ਤ ਦਾ ਮਾਹੌਲ ਹੈ ਤੇ ਪੰਜਾਬ ਦੀ ਲਾਅ ਐਂਡ ਆਰਡਰ ਸਥਿਤੀ ਤੇ ਸਵਾਲ ਚੁੱਕੇ ਜਾ ਰਹੇ ਨੇ। ਬੀਤੇ ਕੱਲ ਇੱਕ ਵੀਡੀਓ ਲਗਾਤਾਰ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜੋ ਤੁਸੀਂ ਮੇਰੇ ਨਾਲ ਸਕਰੀਨ ਤੇ ਉੱਤੇ ਚੱਲਦੀ ਹੋਈ ਵੇਖ ਸਕਦੇ ਹੋ, ਜਿਸ ਦੇ ਵਿੱਚ ਇੱਕ ਐਕਟਿਵਾ ਸਵਾਰ ਪਤੀ ਪਤਨੀ ਆਉਂਦੇ ਨੇ ਤੇ ਐਕਟਿਵਾ ਸਵਾਰ ਜਦੋਂ ਸੱਜੇ ਹੱਥ ਆਪਣੀ ਐਕਟਿਵਾ ਖੜੀ ਕਰਨ ਲੱਗਦੇ ਨੇ ਤਾਂ ਉਸੇ ਸਮੇਂ ਹੀ ਇੱਕ ਮੋਟਰਸਾਈਕਲ ਤੇ ਨੌਜਵਾਨ ਆਉਂਦੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਪਗੜੀਧਾਰੀ ਸਰਦਾਰ ਨੌਜਵਾਨ ਪਿੱਛੋਂ ਮੋਟਰਸਾਈਕਲ ਤੇ ਉਤਰਦਾ ਹੈ, ਜਿਸ ਨੇ ਆਪਣਾ ਮੂੰਹ ਲਪੇਟ ਰੱਖਿਆ ਤੇ ਉਤਰਦੇ ਸਾਰ ਹੀ ਉਹਨਾਂ ਨੂੰ ਇੱਕ ਗੁੰਝਲ ਪਾਉਂਦੇ ਨੇ, ਯਾਨੀ ਕਿ ਕਨਫਿਊਜ਼ ਕਰਦੇ ਨੇ। ਕਨਫਿਊਜ਼ ਕਰਕੇ ਜਿਵੇਂ ਹੀ ਉਹ ਵਾਪਸ ਯੂ ਟਰਨ ਮਾਰਦੇ ਨੇ ਤਾਂ ਪਿੱਛੇ ਬੈਠੀ ਹੋਈ ਮਹਿਲਾ ਦੇ ਗਲੇ 'ਚੋਂ ਸੋਨੇ ਦੀ ਚੈਨੀ ਖੋਹ ਕੇ ਲੈ ਜਾਂਦੇ ਨੇ ਤੇ ਪਤੀ ਪਤਨੀ ਦੋਨੇ ਨੀਚੇ ਡਿੱਗ ਜਾਂਦੇ ਨੇ। ਸਾਫ਼ CCTV ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਤੇ ਲਗਾਤਾਰ ਇਸ ਤਰ੍ਹਾਂ ਦੀਆਂ ਤਸਵੀਰਾਂ ਪੰਜਾਬ ਦੇ ਵਿੱਚ ਸਾਹਮਣੇ ਆ ਰਹੀਆਂ ਨੇ ਤੇ ਬੀਤੇ ਕੱਲ ਤੋਂ ਇਹ CCTV ਲਗਾਤਾਰ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਤੇ ਪੁਲਿਸ ਦੇ ਕਹਿਣਾ ਹੈ ਕਿ ਅਸੀਂ CCTV ਦੇ ਆਧਾਰ ਤੇ ਇਹਨਾਂ ਦੀ ਭਾਲ ਕਰ ਰਹੇ ਹਾਂ ਤੇ ਜਲਦੀ ਇਹਨਾਂ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਦੇਵਾਂਗੇ, ਪਰ ਅਜੇ ਤੱਕ ਕੋਈ ਵੀ ਉਹਨਾਂ ਕੋਲ ਮੌਜੂਦਾ ਅਧਿਕਾਰਿਕ ਤੌਰ ਤੇ ਕੰਪਲੇਂਟ ਨਹੀਂ ਆਈ ਹੈ। ਪਰ ਇਸ ਤਰ੍ਹਾਂ ਦੀਆਂ ਪੰਜਾਬ ਦੇ ਵਿੱਚ ਲਗਾਤਾਰ CCTV ਸਾਹਮਣੇ ਆ ਰਹੀਆਂ ਨੇ ਕਿ ਆਮ ਲੋਕ ਸੁਰੱਖਿਅਤ ਨਹੀਂ ਨੇ। ਘਰਾਂ ਤੋਂ ਬਾਹਰ ਨਿਕਲਣਾ ਵੀ ਹੁਣ ਮਹਿਲਾਵਾਂ ਦੇ ਲਈ, ਖਾਸ ਕਰ ਮਹਿਲਾਵਾਂ ਦੇ ਲਈ ਜੋ ਸੋਨੇ ਦੇ ਗਹਿਣੇ ਪਾਣਾ ਚਾਹੁੰਦੀਆਂ ਨੇ, ਉਹਨਾਂ ਲਈ ਸੁਰੱਖਿਅਤ ਨਹੀਂ ਹੈ। ਇਸ ਤਰ੍ਹਾਂ ਦੀਆਂ ਸੀਸੀਟੀਵੀਜ਼ ਦੇ ਨਾਲ ਪੰਜਾਬ ਦਾ ਮਾਹੌਲ ਜਿਹੜਾ ਹੈ, ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿਸ ਹੱਦ ਤੱਕ ਖਰਾਬ ਹੁੰਦਾ ਹੋਇਆ ਜਾ ਰਿਹਾ ਹੈ ਤੇ ਸੋਚਣ ਦੀ ਲੋੜ ਹੈ ਤੇ ਆਮ ਲੋਕਾਂ ਨੂੰ ਅਤੇ ਪੰਜਾਬ ਪੁਲਿਸ ਨੂੰ ਵੀ ਇਸ ਤੇ ਕਾਰਵਾਈ ਕਰਨ ਦੀ ਲੋੜ ਹੈ। ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।